ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਲਈ ਪੰਜਾਬ ਪਹੁੰਚੇ ਨੇ, ਜਿੱਥੇ ਉਹ ਰੋਡ ਸ਼ੋਅ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹ ਤਰਨਤਾਰਨ ਦੇ ਵਿੱਚ ਆਪਣਾ ਰੋਡ ਸ਼ੋਅ ਕਰ ਰਹੇ ਨੇ। ਉਹਨਾਂ ਦੇ ਨਾਲ ਖਡੂਰ ਸਾਹਿਬ ਤੋਂ ਭਾਈ ਬਲਦੀਪ ਸਿੰਘ ਤੇ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ HS ਫੁਲਕਾ ਵੀ ਨਜ਼ਰ ਆ ਰਹੇ ਨੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਚੋਣ ਪ੍ਰਚਾਰ ਕਰਨ ਦੇ ਲਈ ਅੰਮ੍ਰਿਤਸਰ ਪਹੁੰਚੇ ਨੇ। ਕੇਜਰੀਵਾਲ ਨੇ ਅੰਮ੍ਰਿਤਸਰ ਪਹੁੰਚ ਕੇ ਆਪਣੇ ਸਮਰਥਕਾਂ ਦੇ ਵੱਡੇ ਕਾਫਲੇ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ। ਵਧੇਰੇ ਜਾਣਕਾਰੀ ਦੇ ਨਾਲ ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਰਾਜੀਵ, ਜਾਣਨਾ ਚਾਹਾਂਗੇ ਕਿਸ ਤਰ੍ਹਾਂ ਦਾ ਉਤਸ਼ਾਹ ਵੇਖਣ ਨੂੰ ਮਿਲਿਆ ਲੋਕਾਂ ਦੇ ਵਿੱਚ, ਤਰਨਤਾਰਨ ਚ ਰੈਲੀ ਹੋ ਰਹੀ ਹੈ ਅਰਵਿੰਦ ਕੇਜਰੀਵਾਲ ਦੀ।
ਜੀ ਹਾਂ, ਲੋਕਾਂ ਦੇ ਵਿੱਚ ਖਾਸਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਔਰ ਜੇਕਰ ਅਸੀਂ ਅਰਵਿੰਦ ਕੇਜਰੀਵਾਲ ਦੇ ਦੌਰੇ ਦੀ ਗੱਲ ਕਰੀਏ ਤਾਂ 3 ਦਿਨਾਂ ਦੇ ਪੰਜਾਬ ਦੌਰੇ ਤੇ ਉਹ ਆਏ ਹਨ ਔਰ ਕੱਲ ਰਾਤ ਨੂੰ ਉਹ ਅੰਮ੍ਰਿਤਸਰ ਪਹੁੰਚੇ ਸੀ ਔਰ ਸਵੇਰੇ ਉਹਨਾਂ ਨੇ ਰੋਡ ਸ਼ੋਅ ਕਰਕੇ ਅੰਮ੍ਰਿਤਸਰ ਦੇ ਵਿੱਚ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਉਹ ਤਰਨਤਾਰਨ ਗਏ ਔਰ ਤਰਨਤਾਰਨ ਦੇ ਵਿੱਚ ਵੀ ਉਹਨਾਂ ਵੱਲੋਂ ਰੋਡ ਸ਼ੋਅ ਕੀਤਾ ਗਿਆ, ਜਿਸ ਵਿੱਚ ਉਹ ਭਰਵਾਂ ਜੋ ਉਹਨਾਂ ਦੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਔਰ ਉਹਨਾਂ ਨੇ ਤਰਨਤਾਰਨ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਇਹ ਰੋਡ ਸ਼ੋਅ ਕੀਤਾ, ਜਿਸ ਤੋਂ ਉਹਨਾਂ ਨੂੰ ਖਾਸਾ ਜੋ ਉਹ ਲੋਕਾਂ ਵੱਲੋਂ ਉਤਸ਼ਾਹ ਤਾਂ ਮਿਲਿਆ ਹੀ ਮਿਲਿਆ ਔਰ ਭਰੋਸਾ ਵੀ ਲੋਕਾਂ ਨੇ ਦਿੱਤਾ ਕਿ ਉਹ ਉਹਨਾਂ ਨੂੰ ਉਹਨਾਂ ਦੀ ਪਾਰਟੀ ਦੇ ਜੋ ਉਮੀਦਵਾਰ ਹਨ ਉਹਨਾਂ ਦਾ ਪੂਰਾ ਪੂਰਾ ਸਾਥ ਦੇਣਗੇ। ਔਰ ਲੱਗ ਰਿਹਾ ਹੈ ਕਿ ਅੰਮ੍ਰਿਤਸਰ ਸੀਟ ਔਰ ਤਰਨਤਾਰਨ ਸੀਟ, ਖਡੂਰ ਸਾਹਿਬ ਸੀਟ ਤੋਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਇੱਕ ਵੱਡੀ ਟੱਕਰ ਦੋਨਾਂ ਪਾਰਟੀਆਂ ਦੇ ਲੀਡਰਾਂ ਨੂੰ ਦੇ ਸਕਦੇ ਹਨ, ਉਮੀਦਵਾਰਾਂ ਨੂੰ।
ਰਾਜੀਵ, ਇਹ ਤਾਂ ਗੱਲ ਰਹੀ ਸਮਰਥਕਾਂ ਦੀ ਜੋ ਵੱਡੀ ਗਿਣਤੀ ਵਿੱਚ ਮੌਜੂਦ ਸਨ, ਆਮ ਲੋਕਾਂ ਦੇ ਵਿੱਚ ਰੁਝਾਨ ਕਿਸ ਤਰ੍ਹਾਂ ਦਾ ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲ?
ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਇਹ ਕਹਿਣਾ ਸਾਫ਼ ਨਹੀਂ, ਠੀਕ ਨਹੀਂ ਹੋਏਗਾ ਕਿ ਆਮ ਜਨਤਾ, ਕਿਉਂਕਿ ਉਸ ਵੇਲੇ ਜਿਸ ਵੇਲੇ ਕੋਈ ਕਿਸੇ ਵੀ ਪੋਲੀਟੀਕਲ ਰੈਲੀ ਦੇ ਵਿੱਚ ਲੋਕ ਸ਼ਾਮਿਲ ਹੁੰਦੇ ਹਨ ਤਾਂ ਉਹਦੇ ਵਿੱਚ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਿਸ ਪਾਰਟੀ ਦੇ ਨਾਲ ਸੰਬੰਧਿਤ ਹਨ। ਜੇਕਰ ਅਸੀਂ ਭੀੜ ਦੀ ਗੱਲ ਕਰੀਏ ਤਾਂ ਖਾਸੀ ਭੀੜ ਅੱਜ ਜੋ ਅਰਵਿੰਦ ਕੇਜਰੀਵਾਲ ਦੇ ਰੋਡ ਸ਼ੋਅ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲੀ ਹੈ।
ਜੀ ਰਾਜੀਵ, ਤੁਹਾਡੇ ਤੋਂ ਪੂਰੇ 3 ਦਿਨਾਂ ਦਾ ਵੇਰਵਾ ਵੀ ਜਾਣਨਾ ਚਾਹਾਂਗੇ। ਅੱਜ ਹੁਣ ਫਿਲਹਾਲ ਤਾਂ ਤਰਨਤਾਰਨ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ, ਅਰਵਿੰਦ ਕੇਜਰੀਵਾਲ ਦੇ ਦੌਰੇ ਦਾ ਵੇਰਵਾ ਕੀ ਰਹੇਗਾ, ਕਿੱਥੇ ਕਿੱਥੇ ਉਹ ਫੇਰੀ ਪਾਉਣਗੇ?
ਜੀ ਹਾਂ, ਜਿਸ ਤਰ੍ਹਾਂ ਕੱਲ ਰਾਤ ਨੂੰ ਉਹ ਦਿੱਲੀ ਤੋਂ ਸ਼ਤਾਬਦੀ ਐਕਸਪ੍ਰੈਸ ਦੇ ਵਿੱਚ ਅੰਮ੍ਰਿਤਸਰ ਪਹੁੰਚੇ ਔਰ ਉਸ ਤੋਂ ਬਾਅਦ ਸਵੇਰੇ ਜੋ ਉਹਨਾਂ ਦਾ ਅੱਜ ਅੰਮ੍ਰਿਤਸਰ ਦਾ ਸ਼ਡਿਊਲ ਸੀ, ਅੰਮ੍ਰਿਤਸਰ ਤੋਂ ਉਹ ਤਰਨਤਾਰਨ ਗਏ, ਤਰਨਤਾਰਨ ਤੋਂ ਫਿਰ ਹੁਣ ਇਸ ਵੇਲੇ ਵਾਪਸ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ ਔਰ ਇਸੇ ਤਰ੍ਹਾਂ ਰੋਡ ਸ਼ੋਅ ਕਰਦੇ ਹੋਏ ਉਹ ਅੰਮ੍ਰਿਤਸਰ ਤੋਂ ਬਟਾਲਾ ਦੇ ਵਿੱਚ ਇੱਕ ਪਿੰਡ ਹੈ ਜੈਂਤੀਪੁਰ, ਉੱਥੋਂ ਤੱਕ ਰੋਡ ਸ਼ੋਅ ਕਰਨਗੇ। ਉਸ ਤੋਂ ਬਾਅਦ ਫਿਰ ਉਹ ਬਟਾਲੇ ਪਹੁੰਚਣਗੇ, ਬਟਾਲੇ ਸ਼ਾਮ ਨੂੰ ਰੋਡ ਸ਼ੋਅ ਕਰਕੇ ਉਸ ਤੋਂ ਬਾਅਦ ਗੁਰਦਾਸਪੁਰ ਔਰ ਰਾਤ ਨੂੰ ਗੁਰਦਾਸਪੁਰ ਦੇ ਵਿੱਚ ਰੁਕ ਕੇ ਕੱਲ ਉਹ ਗੁਰਦਾਸਪੁਰ ਤੋਂ ਖਟਕੜ ਕਲਾਂ ਲਈ ਰਵਾਨਾ ਹੋਣਗੇ, ਜਿਸ ਤੋਂ ਬਾਅਦ ਅੱਗੇ ਫਿਰ ਲੁਧਿਆਣਾ ਔਰ 3 ਦਿਨਾਂ ਦਾ ਉਹਨਾਂ ਦਾ ਜੋ ਦੌਰਾ ਹੈ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੇ ਉਮੀਦਵਾਰ ਹੈ ਉਹਨਾਂ ਦੇ ਹੱਕ ਉਹਨਾਂ ਦੇ ਲਈ ਵੋਟ ਮੰਗਣ ਲਈ ਇਹ ਜੋ ਰੈਲੀਆਂ ਔਰ ਰੋਡ ਸ਼ੋਅ ਕਰਨਗੇ।